ਕੋਈ ਫਰਕ ਨਹੀਂ ਪੈਂਦਾ ਹੁੰਦਾ ਕਿਸੇ ਦੇ, ਜਿਵੇਂ ਕੁੱਤੇ ਭੌਂਕੀ ਜਾਂਦੇ ਨੇ, ਉਹਨੂੰ ਕੋਈ ਫਰਕ ਨਹੀਂ ਪੈਂਦਾ ਗਾ। ਹੁਣ ਜੰਗਲ ਦੇ ਵਿੱਚ ਇੱਕ ਆ, ਇੱਕੇ ਰਾਜਾ ਏ, ਸ਼ੇਰ ਆ ਉਹ ਸਭ ਦਾ। ਜਾਨਵਰ ਤਾਂ ਹੋਰ ਵੀ ਤਕੜੇ ਨੇ, ਕੋਈ ਮਾੜਾ ਨਹੀਂ ਹੁੰਦਾ ਜਾਨਵਰ ਤਾਂ, ਜਿਹਦੇ ਸਰੀਰ 'ਚ ਤਾਕਤ ਆ ਉਹ ਜਾਨਵਰ ਤਕੜਾ ਹੀ ਆ, ਪਰ ਜਿਹੜਾ ਦਿਲ ਆ ਸ਼ੇਰ ਦਾ ਹੈ ਸਭ ਤੋਂ ਵੱਡਾ, ਕਿਸੇ ਤੋਂ ਡਰਦਾ ਨਹੀਂ ਗਾ ਉਹ ਜਿਹੜਾ ਸ਼ੇਰ ਆ। ਇੱਕ ਬਾਜ ਆ, ਬਾਜ ਜਾਨਵਰਾਂ ਤੋਂ ਵਿੱਚ ਸਭ ਤੋਂ ਵਧੀਆ ਪੰਛੀ ਆ ਜਿਹੜਾ ਕਿ ਆਪ ਸ਼ਿਕਾਰ ਕਰਕੇ ਖਾਂਦਾ ਏ। ਤਾਂ ਹੀ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਆਪਣਾ ਰੱਖਿਆ, ਬਾਜ ਨੂੰ ਵਧੀਆ ਸਮਝਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ। ਹੂੰ ਜਿਹੜੇ ਬਜ਼ੁਰਗ ਨੇ, ਪੁਰਾਣੇ ਬਜ਼ੁਰਗ ਨੇ ਜਿਹੜੇ ਸਾਡੇ, ਉਹ ਦੇਖੋ ਕਿੰਨੇ ਵਧੀਆ ਸੋਚ ਵਾਲੇ ਹੁੰਦੇ ਸੀਗੇ ਉਹ। ਹੂੰ ਪਹਿਲਾਂ ਲੋਕ ਜਿਹੜੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਵੇਂ ਮੋਬਾਇਲ ਨੇ, ਪਹਿਲਾਂ ਲੋਕ ਨਾ ਮੋਬਾਇਲਾਂ ਤੋਂ ਜਿਵੇਂ ਸਿਆਣਿਆਂ ਤੋਂ ਨਾ ਪਹਿਲਾਂ ਕਹਾਵਤ ਸੁਣਨੀ, ਕੋਈ ਸੌਣ ਤੋਂ ਪਹਿਲਾਂ ਕੋਈ ਕਹਾਣੀ ਸੁਣਨੀ, ਫੇਰ ਸੌਂਦਾ ਸੀਗਾ ਇਨਸਾਨ, ਕੋਈ ਵੀ ਬੱਚਾ। ਪਹਿਲਾਂ ਕਹਿੰਦੇ ਤੇ ਬਾਪੂ ਜੀ, ਦਾਦਾ ਜੀ, ਇਹ ਸਾਨੂੰ ਕਹਾਣੀ ਸੁਣਾਓ, ਅਸੀਂ ਫੇਰ ਸੋਵਾਂਗੇ ਬਾਅਦ ਚੋਂ। ਪਹਿਲਾਂ ਦੇਖੋ ਅਜਿਹੀਆਂ ਸੋਚਾਂ ਹੁੰਦੀਆਂ ਸੀਗੀਆਂ, ਹੁਣ ਅੱਜ ਕੋਲ ਕੋਈ ਗੱਲਬਾਤ ਹੀ ਨਹੀਂ ਇਹੋ ਜਿਹੀ ਹੈਗੀ। ਹੂੰ ਆਪਣੇ ਨਾਲ ਇੱਕ ਵੀਰੇ ਜੁੜਿਆ ਹੋਇਆ ਲਾਈਵ ਤੇ, ਵਧੀਆ। ਚਲੋ ਵੀਰ ਮੇਰੇ ਜਿਹੜਾ ਜੁੜਿਆ ਹੋਇਆ, ਹੋਰ ਸੁਣਾ ਜਿਹੜਾ ਵੀਰ ਮੇਰੇ ਨਾਲ ਜੁੜਿਆ ਹੋਇਆ, ਕਮੈਂਟ ਕਰਕੇ ਕਿਹੜਾ ਵੀਰ ਇਸ ਸਮੇਂ ਮੇਰੇ ਨਾਲ ਜੁੜਿਆ ਹੋਇਆ, ਕਿਹੜੀ ਜਗ੍ਹਾ ਤੋਂ ਜੁੜਿਆ ਹੋਇਆ। ਕੁਝ ਤੁਸੀਂ ਵੀ ਗੱਲਾਂ ਕਰੋ ਵੀ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗਦੀਆਂ ਜਾਂ ਨਹੀਂ ਵਧੀਆ ਲੱਗਦੀਆਂ, ਕਮੈਂਟ ਕਰਕੇ ਦੱਸੋ ਤੁਸੀਂ ਮੈਨੂੰ। ਠੀਕ ਆ, ਕਮੈਂਟ ਕਰਕੇ ਦੱਸੋ, ਫਿਰ ਤੁਹਾਡੇ ਨਾਲ ਮੈਂ ਵੀ ਕੋਈ ਗੱਲਬਾਤ ਉਸੇ ਤਰੀਕੇ ਨਾਲ ਕਰਾਂਗਾ ਜਿਸ ਤਰ੍ਹਾਂ ਤੁਸੀਂ ਕਰੋਗੇ। ਪਰ ਆਪਾਂ ਨੂੰ ਮਾੜਾ ਤਾਂ ਬੋਲਣਾ ਚੰਗਾ ਲੱਗਦਾ ਨਹੀਂ ਹੈਗਾ, ਕਿਉਂਕਿ ਚੰਗੀ ਗੱਲ ਕਰੋ ਆਪਣੇ ਨਾਲ, ਚੰਗੀ ਸੋਚ ਨਾਲ ਸੋਚ ਰੱਖੋ ਵਧੀਆ। ਠੀਕ ਆ, ਚੰਗੀ ਸੋਚ ਰੱਖੋ, ਵਧੀਆ ਸੋਚ ਰੱਖੋ, ਚੰਗੇ ਨਾਗਰਿਕ ਬਣੋ ਦੇਸ਼ ਦੇ, ਪੜ੍ਹਾਈ ਲਿਖਾਈ ਚੰਗੀ ਕਰੋ, ਵਧੀਆ ਜੋਬ ਕਰੋ ਕੋਈ ਜਿਹੜੇ ਕਰਦੇ ਨੇ ਵੀਰ ਭੈਣ ਭਰਾ, ਇਮਾਨਦਾਰੀ ਨਾਲ ਕਰੋ ਜਿਹੜੀ ਜੋਬ ਕਰਨੀ ਆ। ਔਰ ਕਿਸੇ ਦੇ ਚੰਗੇ ਕਰਮਾਂ ਵਾਸਤੇ, ਚੰਗੇ ਕੰਮਾਂ ਵਾਸਤੇ ਚੰਗੇ ਮਾੜਾ ਮੋਟਾ ਦਸਵੰਧ ਕੱਢਿਆ ਕਰੋ, ਦਸ ਵੀਹ ਰੁਪਈਏ।
ਜਿਹੜੇ ਲੋੜ ਲੋੜਵੰਦ ਨੇ ਨਾ, ਉਹਨਾਂ ਨੂੰ ਦਿਆ ਕਰੋ ਦਸ ਵੀਹ ਰੁਪਈਏ, ਕੁਛ ਉਹਨਾਂ ਵਾਸਤੇ ਕਰਿਆ ਕਰੋ, ਜਿਹੜੇ ਵਿਚਾਰੇ ਰਾਤਾਂ ਨੂੰ ਫੁੱਟਪਾਥਾਂ 'ਤੇ ਪੈਂਦੇ ਨੇ। ਹੁਣ ਦੇਖੋ, ਅੱਜ ਕੱਲ੍ਹ ਜਿਹੜੇ ਸ਼ਹਿਰਾਂ ਵਿੱਚ ਭੈਣ ਭਰਾ ਰਹਿੰਦੇ ਨੇ, ਉਹਨਾਂ ਨੂੰ ਪਤਾ ਹੀ ਆ ਨਾ, ਦੇਖੋ ਸੜਕਾਂ ਪਰ ਕਿਵੇਂ ਆਹ ਡੰਗਰ ਫਿਰਦੇ ਨੇ, ਜਿਵੇਂ ਗਊਆਂ ਵਿਚਾਰੀਆਂ, ਹੂੰ ਗਊਆਂ ਫਿਰਦੀਆਂ ਨੇ ਨਾ, ਬਹੁਤ ਮੇਰਾ ਮਨ ਖਰਾਬ ਹੁੰਦਾ ਦੇਖ ਕੇ ਉਹਨਾਂ ਕਣੀ। ਇੱਕ ਤਾਂ ਨਾ ਦੇਖੋ ਵਿਚਾਰੀਆਂ ਭੁੱਖਣ ਭਾਣੇ ਫਿਰਦੀਆਂ ਨੇ, ਉਹ ਲਿਫਾਫੇ ਚੁਗਦੀਆਂ ਨੇ ਵਿਚਾਰੇ, ਹੈ ਨਾ? ਬਹੁਤ ਔਖਾ ਏ। ਲਿਫਾਫੇ ਖਾਂਦੀਆਂ ਨੇ ਜਦ ਭੁੱਖੀਆਂ ਮਰਦੀਆਂ ਨੇ ਵਿਚਾਰੀਆਂ ਉਹ, ਗੰਦੇ ਮੰਦੇ ਲੋਕਾਂ ਦੇ ਸਿੱਟੇ ਹੋਏ ਲਿਫਾਫੇ ਚੁੱਕ ਕੇ ਖਾਂਦੀਆਂ ਨੇ ਵਿਚਾਰੀਆਂ ਉਹ। ਇਨਸਾਨ ਭੁੱਲ ਜਾਂਦਾ ਹੈ, ਉਹ ਤਾਂ ਬੋਲ ਨਹੀਂ ਸਕਦੇ। ਇਨਸਾਨਾਂ ਨੂੰ ਵੀ ਕੁਝ ਚਾਹੀਦਾ ਵੀ ਇਹਨਾਂ ਵਾਸਤੇ ਕੋਈ ਚੰਗਾ ਕੰਮ ਕਰੀਏ। ਜਿਹੜੀਆਂ ਪਹਿਲਾਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਸੀਗੀਆਂ ਪਿੰਡਾਂ ਦੇ ਵਿੱਚ, ਇਹਨਾਂ ਨੂੰ ਗਊ ਚਰਾਂਦ ਜ਼ਮੀਨ ਕਹਿੰਦੇ ਸੀਗੇ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਪਤਾ, ਉਹ ਕਮੈਂਟ ਕਰਕੇ ਦੱਸੋ। ਜਿਹੜੀ ਆਪਣੇ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੁੰਦੀਆਂ ਸੀਗੀਆਂ, ਇਹਨਾਂ ਡੰਗਰਾਂ ਵਾਸਤੇ ਰੱਖੀਆਂ, ਹਰੇਕ ਪਿੰਡ ਵਿੱਚ ਜ਼ਮੀਨ ਹੁੰਦੀ ਸੀਗੀ ਪੰਜ ਦਸ ਕਿੱਲੇ, ਵੀਹ ਕਿੱਲੇ, ਵੱਧ ਵੀ ਹੁੰਦੇ ਸੀਗੇ। ਇਹ ਪਹਿਲਾਂ ਆਪਾਂ ਡੰਗਰ ਚਾਰਦੇ ਸੀਗੇ ਪਿੰਡਾਂ ਵਿੱਚ ਲੋਕ, ਇਹਨਾਂ ਵਿੱਚ ਚਾਰ ਕੇ ਲਿਆਉਂਦੇ ਸੀਗੇ, ਜਿਹੜੀ ਵਿਹਲੀ ਜ਼ਮੀਨ ਹੁੰਦੀ ਸੀਗੀ। ਕਿ ਝੂਠ ਆ ਗੱਲ, ਤੁਸੀਂ ਆਪ ਦੱਸੋ ਦੋਸਤੋ। ਜਿਨ੍ਹਾਂ ਜਿਨ੍ਹਾਂ ਨੇ ਡੰਗਰ ਚਾਰੇ ਨੇ, ਉਹ ਦੱਸੋ ਕਮੈਂਟ ਕਰਕੇ ਕਿਹਨਾਂ ਨੇ ਡੰਗਰ ਚਾਰੇ ਨੇ, ਫਿਰ ਆਪਾਂ ਮੈਂ ਤੁਹਾਡੇ ਨਾਲ ਗੱਲ ਕਰੂੰਗਾ। ਹੈਂ? ਹਾਂਜੀ, ਦੱਸੋ ਜੀ, ਆਹ ਕਿਵੇਂ ਲੱਗ ਰਹੀ ਹੈ ਸਕਰੀਨ ਤੁਹਾਨੂੰ ਇਸ ਸਮੇਂ? ਦੇਖੋ, ਫੰਕਸ਼ਨ ਤਾਂ ਬਹੁਤ ਹੁੰਦੇ ਨੇ ਮੋਬਾਈਲਾਂ ਵਿੱਚ, ਹੂੰ ਰੰਗ ਹੀ ਬਦਲ ਗਈ ਸਕਰੀਨ, ਹੈ ਨਾ ਭਰਾਵੋ? ਹੂੰ।